ਗੁਰੂ ਦੀ ਜਗ੍ਹਾ Google. ਅੱਜ ਗੁਰੂ ਦੀ ਜਗ੍ਹਾ Google ਨੇ ਲੈ ਲਈ ਹੈ, ਕਿਉਂਕਿ ਸਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਅਸੀਂ Google ਨੂੰ ਪੁੱਛਦੇ ਹਾਂ। ਜੋ Google ਕਹੇ, ਉਹੀ ਠੀਕ। ਤਾਂ ਹੀ ਤਾਂ ਅੱਜ ਸਾਡੇ ਸਾਰਿਆਂ ਕੋਲੇ ਜਾਣਕਾਰੀ ਭਰਪੂਰ ਹੈ, ਪਰ ਸਮਝਦਾਰੀ ਘੱਟ। ਰਿਸ਼ਤਿਆਂ ਦੀ ਜਾਇਦਾਦ ਸਮੇਂ ਨੇ ਹੜੱਪ ਲਈ। ਤਾਂ ਹੀ ਤਾਂ ਅਸੀਂ ਰਿਸ਼ਤਿਆਂ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਪ੍ਰਾਪਰਟੀ ਦੇ ਕਾਗਜ਼ ਸੰਭਾਲ ਕੇ ਖੁਸ਼ ਹੋ ਜਾਂਦੇ ਹਾਂ। ਅਸੀਂ ਚੰਦਰਮਾ ਤੱਕ ਪਹੁੰਚ ਗਏ, ਪਰ ਸਗੇ ਭਾਈ ਭੈਣਾਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ। ਉਹਨਾਂ ਕੋਲੇ ਜਾਣ ਦਾ, ਉਹਨਾਂ ਨਾਲ ਵਰਤਣ ਦਾ ਸਾਡੇ ਕੋਲੇ ਅੱਜ ਟਾਈਮ ਹੀ ਨਹੀਂ ਹੈ। ਵੱਡੇ ਵੱਡੇ ਸੁਪਨੇ ਪੂਰੇ ਕਰਨ ਦੇ ਚੱਕਰ ਵਿੱਚ ਅਸੀਂ ਛੋਟੀਆਂ ਛੋਟੀਆਂ ਖੁਆਇਸ਼ਾਂ, ਸੁਪਨੇ, ਅਰਮਾਨ ਖਤਮ ਕਰ ਲਏ। ਅੱਗੇ ਜਦੋਂ ਅਸੀਂ ਘਰੋਂ ਨਿਕਲਦੇ ਸੀ ਤੇ ਮਾਂ-ਬਾਪ ਦੀਆਂ ਦੁਆਵਾਂ ਸਾਡੇ ਨਾਲ ਹੁੰਦੀਆਂ ਸੀ, ਤੇ ਹੁਣ ਜਦੋਂ ਆਪਾਂ ਘਰੋਂ ਨਿਕਲਦੇ ਹਾਂ ਤਾਂ ਬੀਪੀ ਦੀਆਂ ਦਵਾਈਆਂ ਸਾਡੇ ਨਾਲ ਹੁੰਦੀਆਂ। ਅੱਗੇ ਤਾਂ ਜਦੋਂ ਜੀ ਕਰਦਾ ਸੌਂ ਜਾਂਦੇ ਸੀ ਔਰ ਇੰਨੀ ਸੋਹਣੀ ਨੀਂਦ ਆਉਂਦੀ ਹੁੰਦੀ ਸੀ ਕਿ ਜਦੋਂ ਉੱਠਦੇ ਸੀ ਤਾਂ ਬਿਲਕੁਲ ਰਿਲੈਕਸ ਹੁੰਦੇ ਸੀ। ਤੇ ਹੁਣ ਆਪਾਂ ਸਾਰਾ ਦਿਨ ਕੰਮ ਕਰਦੇ ਹਾਂ, ਥੱਕਦੇ ਹਾਂ, ਟੁੱਟਦੇ ਹਾਂ, ਕਰੋੜਾਂ ਰੁਪਈਆ ਕਮਾਉਂਦੇ ਹਾਂ, ਤੇ ਲੇਕਿਨ ਨੀਂਦ ਨਹੀਂ ਆਉਂਦੀ। ਫੇਰ ਵੀ ਸਾਡੇ ਕੋਲੇ ਟੈਨਸ਼ਨਾਂ ਨੇ। ਉਹ ਨੀਂਦ ਦੀ ਜਗ੍ਹਾ ਟੈਨਸ਼ਨਾਂ ਨੇ ਲੈ ਲਈ। ਦਿਖਾਵਾ ਇੰਨਾ ਕਿ ਅੰਦਰੋਂ ਇੰਨੇ ਦੁਖੀ, ਦਿਲ ਰੋਂਦੇ ਨੇ, ਤੰਗ ਆ, ਪਰੇਸ਼ਾਨ ਆ, ਟੈਨਸ਼ਨਾਂ ਨੇ, ਲੇਕਿਨ ਉੱਤੋਂ ਹੱਸ ਕੇ ਵਿਖਾਉਂਦੇ ਹਾਂ, ਖੁਸ਼ ਹੋ ਕੇ ਦਿਖਾਉਂਦੇ ਹਾਂ। Google ਦੀ ਇਸ ਦੁਨੀਆ ਵਿੱਚ ਉਹ ਦਿਨ ਗੁਆਚ ਗਏ ਜਦੋਂ ਚਿੱਠੀ ਆਉਂਦੀ ਸੀ ਤਾਂ ਚਾਅ ਚੜ੍ਹ ਜਾਂਦਾ ਸੀ, ਤੇ ਹੁਣ FB ਤੇ 5000 ਦੋਸਤ ਨੇ, ਪਰ ਜੋ ਉਹ ਪੰਜ ਦੋਸਤ ਅੱਧੀ ਰਾਤ ਨੂੰ ਵੀ ਆਵਾਜ਼ ਮਾਰਨ ਤੇ ਪਤਾ ਨਹੀਂ ਕਿੱਥੋਂ ਆ ਕੇ ਸਾਹਮਣੇ ਖੜ੍ਹ ਜਾਂਦੇ ਸੀ, ਉਹ ਸਭ ਗਵਾਚ ਗਏ। ਜਿੰਨਾ ਆਸ-ਪਾਸ ਸਾਡੇ ਸ਼ੋਰ ਹੈ, ਅੰਦਰ ਓਨਾ ਹੀ ਸੰਨਾਟਾ ਹੈ। ਜਿੰਨੀ ਭੀੜ ਹੈ, ਅੰਦਰ ਓਨੀ ਪੀੜ ਹੈ, ਤਨਹਾਈ ਹੈ। ਸਭ ਖਤਮ ਹੋ ਗਿਆ, ਹਜ਼ਾਰ ਟੁਕੜਿਆਂ 'ਚ ਵੱਟ ਗਿਆ। ਜਦੋਂ ਸਾਡੇ ਕੋਲੇ ਕੁਝ ਵੀ ਨਹੀਂ ਸੀ ਹੁੰਦਾ, ਪਰ ਸਭ ਕੁਝ ਹੁੰਦਾ ਸੀ। ਤੇ ਜਦੋਂ ਹੁਣ ਸਭ ਕੁਝ ਹੈ, ਤਾਂ ਸੱਚਾਈ ਇਹ ਹੈ ਕਿ ਕੁਝ ਵੀ ਨਹੀਂ ਹੈ। ਸਭ ਇਸ Google ਦੀ ਦੁਨੀਆ 'ਚ ਖਤਮ ਹੋ ਗਿਆ। ਇਸ ਦੁਨੀਆ ਤੋਂ ਬਾਹਰ ਨਿਕਲੋ, ਰਿਸ਼ਤਿਆਂ ਦੀ ਅਹਿਮੀਅਤ ਨੂੰ ਜਾਣੋ, ਕਿਉਂਕਿ ਰਿਸ਼ਤਿਆਂ ਤੋਂ ਉੱਤੇ ਵੱਡਾ ਸਕੂਨ ਕੋਈ ਨਹੀਂ।